ਜਿਹੜੀਆਂ ਗਲਤ ਨੀਤੀਆਂ ਬਣਾ ਕੇ ਕਾਰਪੋਰੇਟ ਹੱਥਾਂ ਦੇ ਵਿੱਚ ਦੇਸ਼ ਨੂੰ ਵੇਚਣਾ ਚਾਹੁੰਦੇ ਆ, ਉਹਦੇ ਲਈ ਲੋਕ ਜਾਗਰਤ ਹੋ ਗਏ। ਬਾਰਡਰ ਦੇ ਉੱਤੇ ਸਾਡੇ ਸਰਹੰਦਾਂ ਤੇ, ਹਰਿਆਣੇ ਦੀ ਸਰਹੱਦ ਤੇ ਬੈਠੇ ਆ, ਉਹ ਚਾਹੇ ਖਨੌਰੀ ਬੈਠੇ ਕਿਸਾਨ ਹੈ, ਚਾਹੇ ਸ਼ੰਭੂ ਤੇ ਬੈਠੇ ਆ,
ਉਹਦਾ ਖੋਜ ਕਰਨ ਵਾਸਤੇ ਇਹਨਾਂ ਨੇ ਇਹ ਸਾਡੇ
ਉਹਨਾਂ ਨੂੰ ਡੈਮੋਕ੍ਰੇਸੀ ਦਾ ਘਾਣ ਕਰਕੇ ਰੋਕਿਆ ਜਾ ਰਿਹਾ। ਕੇਂਦਰ ਨੂੰ ਸਮਝ ਲੈਣਾ ਚਾਹੀਦਾ, ਇਹ ਨਾ ਸਮਝੇ ਵੀ ਉਹ ਉਹਨਾਂ ਦੀ ਗਿਣਤੀ ਥੋੜੀ ਆ ਜਾਂ ਉਹ ਜਥੇਬੰਦੀਆਂ ਥੋੜੀਆਂ ਨੇ, ਉਹਨਾਂ ਦੇ ਨਾਲ ਜਾਵਾਂਗੇ। ਤੇ ਅਸੀਂ ਵੱਡੀ ਗਿਣਤੀ 'ਚ ਜੇ ਉਹ ਕਹਿਣਗੇ ਵੀ ਦੋ ਘੰਟੇ ਟਰਾਲੀਆਂ ਲੈ ਕੇ ਆ ਜਾਓ, ਦੋ 'ਚ ਜਾ ਵੜਾਂਗੇ। ਜੇ ਕਹਿਣਗੇ ਸ਼ਾਮ ਤੱਕ ਆਓ, ਸ਼ਾਮ ਨੂੰ ਟਰਾਲੀਆਂ ਲੈ ਕੇ ਜਾ ਵੜਾਂਗੇ। ਕਿਸਾਨੀ ਦੀ ਲੜਾਈ ਹੈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਦਿੱਲੀ ਪਹੁੰਚਾਂਗੇ। ਕਿਸਾਨੀ ਦੀ ਗੱਲ ਹੈ, ਉੱਥੇ ਜ਼ਰੂਰੀ ਨਹੀਂ ਵੀ ਤੁਸੀਂ ਕਿਹੜੇ ਸੰਸਥਾ ਨਾਲ ਜੁੜੇ ਹੋ। ਕੋਈ ਗੱਲ ਨਹੀਂ, ਮੈਂ ਤਾਂ ਲੋਕਾਂ ਨੂੰ ਕਿਹਾ ਵੀ ਤੁਸੀਂ ਆਪ ਮੁਹਾਰੇ ਜਾ ਸਕਦੇ ਹੋ। ਹੁਣ ਗੱਲ ਬਈ ਇਹ ਹੁੰਦੀ ਆ ਵੀ ਆਪਾਂ ਕਈ ਵਾਰੀ ਜਾ ਵੜੀਏ, ਆਪਾਂ ਨੂੰ ਅਗਲਾ ਮੀਟਿੰਗ 'ਚ ਬਹਾ ਲਵੇ ਤੇ ਮੀਟਿੰਗ 'ਚ ਗੱਲ ਤੈਅ ਹੋ ਜੇ, ਕੋਈ ਟੁੱਟ ਜੇ ਗੱਲ, ਅਗਲਾ ਕਹੇ ਵੀ ਤੁਸੀਂ ਘੱਟ ਦੇ ਨਿਬੜ ਗਏ ਸੀ, ਅਸੀਂ ਵੱਧ ਨਿਬੇੜਦੇ ਸੀ। ਹੁਣ ਜਦੋਂ ਅਗਵਾਈ ਉਹ ਕਰਦੇ ਆ ਤਾਂ ਉਹਨਾਂ ਨੂੰ ਕਰਨ ਦਾ ਫਰਜ਼ ਹੈ। ਭਾਰਤ ਬੰਦ ਦਾ ਸੱਦਾ ਪੂਰਨ
ਜੇ ਕਿਸਾਨਾਂ ਨੂੰ
ਦੇਸ਼ ਜਿਹੜਾ ਅੱਜ ਬੰਦ ਹੋ ਚੁੱਕਿਆ ਹੈ।
ਤਾਂ ਸਾਨੂੰ ਲਗਭਗ ਅਠਾਰਾਂ ਲੱਖ
ਜਿਹੜੀ ਮੋਦੀ ਦੀ ਤਾਨਾਸ਼ਾਹੀ ਆ, ਜਿਹੜੀਆਂ ਗਲਤ ਨੀਤੀਆਂ ਬਣਾ ਕੇ ਕਾਰਪੋਰੇਟ ਹੱਥਾਂ ਦੇ ਵਿੱਚ ਦੇਸ਼ ਨੂੰ ਵੇਚਣਾ ਚਾਹੁੰਦੇ ਆ, ਉਹਦੇ ਲਈ ਲੋਕ ਜਾਗਰਤ ਹੋ ਗਏ। ਲੋਕਾਂ ਨੇ ਧਈਆ ਕਰ ਲਿਆ ਵੀ ਇਹਨੂੰ ਚੱਲਦਾ ਵੀ ਕਰਾਂਗੇ ਮੂਹਰੇ।
ਜਾਂ ਹੋਰ ਚੀਜ਼ਾਂ ਮੰਗਾ ਰਹੇ ਨੇ।
ਸੋ ਕਾਰਪੋਰੇਟਾਂ ਨੂੰ ਕਾਮਯਾਬ ਕਰਨ ਲਈ ਇਹਨਾਂ ਨੇ ਨੀਤੀ ਬਣਾਈ ਹੈ। ਨਾ ਤਾਂ ਕੋਈ ਖੇਤੀ ਸੈਕਟਰ ਵਧੀਆ ਇਹਨਾਂ ਨੇ ਨੀਤੀ ਲੈ ਕੇ ਆਂਦੀ ਹੈ, ਨਾ ਸਾਡੇ ਕੋਈ ਮੁਲਾਜ਼ਮਾਂ ਲਈ, ਨਾ ਮਜ਼ਦੂਰਾਂ ਲਈ।
ਇਹ ਲੋਕਾਂ ਨੂੰ ਆਪਣੇ ਪੰਜਾਬ ਦੀ
ਸੋ ਇਸ ਕਰਕੇ ਰੋਸ ਵਜੋਂ ਜਿਹੜੀਆਂ ਸਾਰੀਆਂ ਟ੍ਰੇਡ ਜਥੇਬੰਦੀਆਂ ਨੇ, ਕਈ ਐਸਕੇਐਮ ਦਾ ਪ੍ਰੋਗਰਾਮ ਨਹੀਂ ਸੀ, ਟ੍ਰੇਡ ਜਥੇਬੰਦੀਆਂ ਨੇ ਭਾਰਤ ਬੰਦ ਦਾ ਹੋਕਾ ਦਿੱਤਾ ਸੀ, ਉਹਨੂੰ ਅੱਜ ਕਾਮਯਾਬ ਬਣਾਏਗਾ।
ਢੰਗ ਨਾਲ ਆਪਾਂ ਉਹਦੀ ਉਪਜ ਲੈ
ਨਾਲ ਹੀ ਜਿਹੜੀ ਇੱਕ ਮੰਗ ਸਾਡੀ ਹੋਰ ਜੁੜ ਗਈ ਨਾਲ, ਜਿਹੜੀ ਪਹਿਲਾਂ ਹੈ ਨਹੀਂ ਸੀ ਇਹਦੇ 'ਚ।
ਖੇਤੀਬਾੜੀ ਯੂਨੀਵਰਸਿਟੀ ਉੱਥੇ ਇਹਨਾਂ ਜਿੰਨਾ ਵੀ
ਹੁਣ ਜਿਹੜੇ ਬਾਰਡਰ ਦੇ ਉੱਤੇ ਸਾਡੇ ਸਰਹੰਦਾਂ ਤੇ, ਹਰਿਆਣੇ ਦੀ ਸਰਹੱਦ ਤੇ ਬੈਠੇ ਆ, ਉਹ ਚਾਹੇ ਖਨੌਰੀ ਬੈਠੇ ਕਿਸਾਨ ਹੈ, ਚਾਹੇ ਸ਼ੰਭੂ ਤੇ ਬੈਠੇ ਆ,
ਕੀਤਾ ਉੱਥੇ ਝੋਨੇ ਦੇ ਉਹਦਾ ਖੋਜ ਕਰਨ ਵਾਸਤੇ ਇਹਨਾਂ ਨੇ ਇਹ ਸਾਡੇ
ਉਹਨਾਂ ਨੂੰ ਡੈਮੋਕ੍ਰੇਸੀ ਦਾ ਘਾਣ ਕਰਕੇ ਰੋਕਿਆ ਜਾ ਰਿਹਾ। ਉਹਦੀ ਹੱਕੀ ਮੰਗਾਂ ਦੇ ਲਈ ਜਾ ਰਹੇ ਸੀ। ਐਮਐਸਪੀ ਸਾਡੀ ਮੰਗ ਹੈ,
ਬੀਜ
ਗਰੰਟੀ ਕਾਨੂੰਨ ਐਮਐਸਪੀ ਬਣਾਈ ਜਾਵੇ ਸਾਡੀ ਮੰਗ ਹੈ। ਸਮੁੱਚੇ ਪੰਜਾਬ ਦੇ ਮਜ਼ਦੂਰ ਕਿਸਾਨਾਂ ਦੇ ਕਰਜ਼ੇ ਤੇ ਲਕੀਰ ਮਾਰੀ ਜਾਵੇ, ਇਹ ਵੀ ਮੰਗ ਹੈ। ਪ੍ਰੀਪੇਡ ਮੀਟਰਾਂ ਦੀ ਗੱਲ ਹੈ, ਪਰ ਉਹਨਾਂ ਨੂੰ ਜਬਰੀ ਉੱਥੇ ਰੋਕ ਲਿਆ ਵਾ।
ਤੇ ਜੋ ਬਾਹਰੋਂ ਚੀਜ਼ਾਂ ਮੰਗਾ
ਠੀਕ ਹੈ, ਚਾਹੇ ਬੇਸ਼ੱਕ ਸਾਡਾ ਤਾਂ ਪ੍ਰੋਗਰਾਮ ਨਹੀਂ ਸੀ ਇਹ, ਹੋਰ ਫੋਰਮ ਆ ਜਿਹੜੇ ਕਿਸਾਨੀ ਲਈ ਕੰਮ ਕਰਦੇ, ਉਹਨਾਂ ਦਾ ਪ੍ਰੋਗਰਾਮ ਸੀ।
ਕਰਦੇ ਚੁਰਾਨਵੇਂ
ਤੇ ਅਸੀਂ ਉਹ ਹੀ ਅੱਜ ਉਸ ਪ੍ਰੋਗਰਾਮ ਵਿੱਚ ਜੁੜਿਆ ਹੋਇਆ ਪਿਆ ਵੀ ਕੇਂਦਰ ਨੂੰ ਸਮਝ ਲੈਣਾ ਚਾਹੀਦਾ, ਇਹ ਨਾ ਸਮਝੇ ਵੀ ਉਹ ਉਹਨਾਂ ਦੀ ਗਿਣਤੀ ਥੋੜੀ ਆ ਜਾਂ ਉਹ ਜਥੇਬੰਦੀਆਂ ਥੋੜੀਆਂ ਨੇ, ਉਹਨਾਂ ਦੇ ਨਾਲ ਜਾਵਾਂਗੇ।
ਜਦੋਂ ਲੋੜ ਪਈ ਲੜਾਂਗੇ। ਪਰ ਉਹਨਾਂ ਨੇ ਕਿਸਾਨ ਆਗੂ ਜਿਹੜੇ ਉੱਥੇ ਬੈਠੇ, ਉਹਨਾਂ ਨੇ ਕੱਲ ਵੀ ਰੋਕ ਤੇ ਨੌਜਵਾਨਾਂ ਨੂੰ ਅਪੀਲ ਕਰੀ ਆ ਵੀ ਆਪਾਂ ਬੈਰੀਕੇਡਿੰਗ ਤੋੜਨੀ ਨਹੀਂ ਹਲੇ, ਕਿਉਂਕਿ ਕੱਲ ਮੀਟਿੰਗ ਸੀ, ਕੱਲ ਮੀਟਿੰਗ ਚੋਂ ਕੋਈ ਨਿਕਲਿਆ ਨਹੀਂ। ਹੁਣ ਐਤਵਾਰ ਦੀ ਮੀਟਿੰਗ ਹੈ, ਜੇ ਐਤਵਾਰ ਨੂੰ ਵੀ ਨਿਕਲਦਾ ਨਹੀਂਗਾ ਤੇ ਇਹਦਾ ਕੋਈ ਡੈਮੋਕ੍ਰੇਸੀ ਦੇ ਵਿੱਚ ਸਿਸਟਮ ਤੇ ਲਿਖਿਆ ਨਹੀਂਗਾ ਵੀ ਤੁਸੀਂ ਕਿਸੇ ਨੂੰ ਕਿੱਲ ਕੱਢ ਕੇ ਰੋਕ ਸਕੋ।
ਪਾਣੀ ਦੀ ਆਪਾਂ ਮੰਗ ਕਰਦੇ ਹਾਂ।
ਤੇ ਜੇ ਬਾਈ ਮੀਟਿੰਗਾਂ 'ਚ ਕੋਈ ਨਹੀਂ ਨਿਕਲਦਾ, ਸਯੁੰਕਤ ਕਿਸਾਨ ਮੋਰਚੇ ਦੀ ਪ੍ਰੋਗਰਾਮ ਜਿਵੇਂ ਦੇਣਗੇ ਤੇ ਅਸੀਂ ਵੱਡੀ ਗਿਣਤੀ 'ਚ, ਜੇ ਉਹ ਕਹਿਣਗੇ ਵੀ ਦੋ ਘੰਟੇ ਟਰਾਲੀਆਂ ਲੈ ਕੇ ਆ ਜਾਓ, ਦੋ 'ਚ ਜਾ ਵੜਾਂਗੇ।
ਜਾ ਰਿਹਾ ਹੈ।
ਜੇ ਕਹਿਣਗੇ ਸ਼ਾਮ ਤੱਕ, ਸ਼ਾਮ ਨੂੰ ਟਰਾਲੀਆਂ ਲੈ ਕੇ ਜਾ ਵੜਾਂਗੇ। ਕਿਸਾਨੀ ਦੀ ਲੜਾਈ ਹੈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਦਿੱਲੀ ਪਹੁੰਚਾਂਗੇ। ਹੁਣ ਜੇ ਕੋਈ ਜ਼ਬਾਨ ਕਰਕੇ, ਆਪਣੀ ਪਹਿਲਾਂ ਜ਼ਬਾਨ ਦਾ ਮੁੱਲ ਹੁੰਦਾ ਸੀ, ਹੁਣ ਤਾਂ ਅਗਲਾ ਸਟਾਮਾਂ ਤੇ ਲਿਖ ਕੇ ਮੁੱਕਰ ਜਾਂਦਾ। ਨਾਲੇ ਉਹਦਾ ਸਰਕਾਰ ਮੁੱਕਰਨ 'ਚ ਮਾਹਰ ਆ ਨਾ। ਜੇ ਬਾਈ ਕੋਈ ਵਾਅਦਾ ਕਰਕੇ ਮੁੱਕਰ ਗਈ ਸਰਕਾਰ, ਫਿਰ ਉਹ 'ਚ ਹੁਣ ਕਿਸਾਨ ਯੂਨੀਅਨ ਦਾ ਤਾਂ ਕੋਈ ਦੋਸ਼ ਨਹੀਂ, ਇਹ ਤਾਂ ਲੜ ਰਹੀਆਂ ਨੇ। ਇਹਨਾਂ ਨੇ ਕਿਤੇ ਕਿਸੇ ਤੋਂ ਵੋਟ ਨਹੀਂ ਲੈਣੀ, ਇਹਨਾਂ ਦਾ ਲੋਕਾਂ ਦੀ ਅਗਵਾਈ ਕਰਨੀ ਕਰੀ ਜਾਂਦੇ ਆ, ਸੱਚੇ ਢੰਗ ਨਾਲ ਕਰ ਰਹੇ ਆ। ਸੋ ਜਿਹੜੀਆਂ ਮੰਗਾਂ ਨੇ ਸਾਡੀਆਂ, ਠੀਕ ਆ, ਉਹ ਭਰਾਵਾਂ ਨੇ ਮੰਗਾਂ ਚੱਕੀਆਂ ਨੇ, ਉਹ ਜਾਇਜ਼ ਨੇ ਤੇ ਸਾਨੂੰ ਜਦੋਂ ਲੋੜ ਪਈ ਉੱਥੇ ਜਾਵਾਂਗੇ, ਜਾਣਾ ਵੀ ਚਾਹੀਦਾ। ਦੇਖੋ ਬਈ, ਸਰਕਾਰ ਆ ਜਿਹੜੀ ਇਹ ਇਹ ਤਾਂ ਤੁਹਾਨੂੰ ਪਤਾ ਡਿਕਟੇਟਰਸ਼ਿਪ ਤੇ ਆ ਗਈ। ਇਹਦਾ ਜਬਰੀ ਇਹ ਸਮਝਦੇ ਆ ਵੀ ਇਹ ਪਾਕਿਸਤਾਨ ਦੇ ਕਿਸਾਨ ਹੋਣ ਜਾਂ ਇਹ ਚੀਨ ਦੇ ਕਿਸਾਨ ਹੋਣ, ਐ ਰੋਕੀ ਬੈਠੇ ਆ। ਦੇਸ਼ ਦੇ ਅੰਨਦਾਤੇ ਦੇ ਉੱਤੇ ਗੋਲੀਆਂ ਚਲਾਉਣੀਆਂ, ਇਹ ਕਿਹੜੀ ਕਿਹੜੀ ਵੀ ਕਿਹੜਾ ਰਾਜ ਆ, ਇਹ ਕਿਹੜਾ ਨਿਆਂ ਗਾ ਇਹ? ਅਸੀਂ ਖਾਸ ਕਰਕੇ ਪੰਜਾਬ ਦਾ ਜਿਹੜਾ ਕਿਸਾਨ ਆ, ਉਹ ਸੱਤਰ ਪਰਸੈਂਟ ਦੇਸ਼ ਦੇ ਅਨਾਜ ਭੰਡਾਰ 'ਚ ਹਿੱਸਾ ਪਾਉਂਦਾ ਗਾ। ਤੇ ਜਿਹਨੇ ਹਰੀ ਕ੍ਰਾਂਤੀ ਦਾ ਨਾਅਰਾ ਮਾਰਿਆ ਹੋਵੇ, ਅਨਾਜ ਭਰਤਾ ਹੋਵੇ, ਉਹ ਕਿਸਾਨ ਆ ਜਿਹਦੇ ਲਾਠੀਆਂ ਮਾਰ ਰਿਹਾ, ਡਾਂਗਾਂ ਮਾਰ ਰਿਹਾ। ਜਦੋਂ ਦੇਸ਼ ਭੁੱਖਾ ਮਰਦਾ ਸੀ ਤੇ ਪੰਜਾਬ ਦੇ ਜਿਹੜੀ ਆ ਧਰਤੀ ਨੇ ਅਨਾਜ ਪੈਦਾ ਕਰਕੇ ਸਰਕਾਰ ਦੀ ਇੱਜ਼ਤ ਰੱਖੀ ਸੀ, ਲੋਕਾਂ ਨੂੰ ਭੁੱਖਮਰੀ ਤੋਂ ਬਚਾਇਆ ਸੀ। ਤੇ ਅੱਜ ਉਹੀ ਸਰਕਾਰ ਆ ਭਾਈ ਇਹਨਾਂ ਦੇ ਡਾਂਗਾਂ ਮਾਰ ਰਹੀ ਹੈ। ਕੋਈ ਗੱਲ ਨਹੀਂ, ਸਮਾਂ ਬੜਾ ਬਲਵਾਨ ਹੈ, ਇਹਨੂੰ ਚੱਲਦਾ ਕਰਾਂਗੇ। ਇਹ ਜਿਹੜੇ ਕੱਲੀ ਕੱਲੀ ਗੋਲੀ ਦਾ, ਕੱਲੇ ਕੱਲੇ ਅੱਥਰੂ ਗੈਸ ਦਾ, ਕੱਲੀ ਕੱਲੀ ਡਾਂਗ ਦਾ ਦੋ ਹਜ਼ਾਰ ਚੌਵੀ ਚ ਹਿਸਾਬ ਲਵਾਂਗੇ। ਸਟੇਜਾਂ ਤੇ ਕਹਤਾ, ਅੱਜ ਵੀ ਕਹਤਾ ਵੀ ਬਈ ਦੇਖੋ, ਜਿੱਥੇ ਹੋਣ ਦੀ ਗੱਲ ਆ, ਜਿੱਥੇ ਕਿਸਾਨੀ ਦੀ ਗੱਲ ਹੈ, ਉੱਥੇ ਜ਼ਰੂਰੀ ਨਹੀਂ ਵੀ ਤੁਸੀਂ ਕਿਹੜੇ ਸੰਸਥਾ ਨਾਲ ਜੁੜੇ ਹੋ। ਕੋਈ ਗੱਲ ਨਹੀਂ, ਮੈਂ ਤਾਂ ਲੋਕਾਂ ਨੂੰ ਕਿਹਾ ਵੀ ਤੁਸੀਂ ਆਪ ਮੁਹਾਰੇ ਜਾ ਸਕਦੇ ਹੋ। ਹੁਣ ਗੱਲ ਬਈ ਇਹ ਹੁੰਦੀ ਆ ਵੀ ਆਪਾਂ ਕਈ ਵਾਰੀ ਜਾ ਵੜੀਏ, ਆਪਾਂ ਨੂੰ ਅਗਲਾ ਮੀਟਿੰਗ 'ਚ ਬਹਾ ਲਵੇ ਤੇ ਮੀਟਿੰਗ 'ਚ ਗੱਲ ਤੈਅ ਹੋ ਜੇ, ਕੋਈ ਟੁੱਟ ਜੇ ਗੱਲ, ਅਗਲਾ ਕਹੇ ਤੁਸੀਂ ਘੱਟ ਦੇ ਨਿਬੜ ਗਏ ਜੀ, ਅਸੀਂ ਵੱਧ ਨਿਬੇੜਦੇ ਸੀ। ਹੁਣ ਜਦੋਂ ਅਗਵਾਈ ਉਹ ਕਰਦੇ ਆ ਤਾਂ ਉਹਨਾਂ ਨੂੰ ਕਰਨ ਦਾ ਫਰਜ਼ ਹੈ। ਕਈ ਥਾਂ ਮੈਂ ਸਾਡੇ ਲੀਡਰ ਅਗਵਾਈ ਕਰਦੇ ਹੁੰਦੇ ਆ, ਉਹ ਨਹੀਂ ਆਉਂਦੇ, ਤਾਂ ਗੱਲ ਸੁਭਾਵਿਕ ਗੱਲ ਆ ਕਿ ਪਰ ਭਰਾਵਾਂ ਤੇ ਜੇ ਵਕਤ ਪਊ ਉੱਥੇ ਪਿੱਛੇ ਨਹੀਂ ਹਟਾਂਗੇ। ਉਹ ਅਗਵਾਈ ਕਰਦੇ ਆ, ਸਾਨੂੰ ਪੂਰਨ ਆਸ ਆ ਉਹਨਾਂ ਤੇ, ਜਿਹੜੇ ਵੀ ਲੀਡਰ ਅਗਵਾਈ ਕਰ ਰਹੇ ਆ ਪੰਜ ਚਾਰ, ਵੀ ਉਹ ਜਿੱਤਣਗੇ। ਪਹਿਲੇ ਦਿਨ ਤੋਂ ਹੀ ਆ। ਉਹ ਸਾਡੇ ਨੌਜਵਾਨ ਵੀਰ ਆ ਕਿ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਆ ਫੇਸਬੁੱਕ ਤੇ, ਤੇ ਉਹ ਸਾਡੇ ਕਿਰਦਾਰ ਤੇ ਸ਼ੱਕ ਕਰੀ ਜਾਂਦੇ ਆ। ਮੈਨੂੰ ਤਾਂ ਤੇਰਾਂ ਸਾਲ ਹੋ ਗਏ, ਤੇਰਾਂ ਸਾਲਾਂ 'ਚ ਪੰਜ ਵਾਰੀ ਵੱਡੀ ਬੈਰੀਕੇਡਿੰਗ ਮੈਂ ਤੋੜੀ ਆ। ਹੁਣ ਬਈ ਜੇ ਕੋਈ ਰਜਾਈਆਂ 'ਚ ਬੈਠਾ ਮਾੜਾ ਕਹਿ ਦੂ, ਉਹਨਾਂ ਨੂੰ ਕੀ ਕਹੀਏ? ਸਾਡੇ ਨੌਜਵਾਨਾਂ ਵੀਰ ਨੇ ਉਹ। ਤੇ ਜਦੋਂ ਚੌਵੀ ਦਿਨ ਹਰਿਦੁਆਰ ਤੋਂ ਤੁਰ ਕੇ ਆਏ ਆ ਰਕੇਸ਼ ਟਿਕੈਤ ਨਾਲ, ਅੱਥਰੂ ਗੈਸ ਦਾ ਗੋਲਾ ਸਭ ਤੋਂ ਪਹਿਲਾਂ ਮੇਰੇ ਵੱਜਿਆ ਸੀ ਉਦੋਂ। ਪੱਗ ਵਾਲਾ ਵੀ ਮੈਂ ਹੀ ਸੀ ਇਕੱਲਾ, ਬਾਕੀ ਸਾਰੇ ਯੂਪੀ ਵਾਲੇ ਸੀ। ਉਦੋਂ ਵੀ ਤਿੰਨ ਦਿਨ ਬੈਰੀਕੇਡਿੰਗ ਤੋੜੀ ਆ, ਤਿੰਨ ਦਿਨ ਜਦੋਂ ਜਦ ਕਰੀ, ਥੱਕ ਜਾਂਦੇ ਸੀ, ਫਿਰ ਬਹਿ ਜਾਂਦੇ ਸੀ, ਦੂਜੇ ਦਿਨ ਲੱਗ ਜਾਂਦੇ ਸੀ, ਫਿਰ ਥੱਕ ਜਾਂਦੇ। ਉਦੋਂ ਪੱਗ ਵਾਲਾ ਮਾਣ ਮਹਿਸੂਸ ਹੋਇਆ ਵੀ ਪੱਗ ਵਾਲਾ ਇਕੱਲਾ ਸੀ ਰਿਹਾ। ਫਿਰ ਹੁਣ ਜਦੋਂ ਛੱਬੀ ਨਵੰਬਰ ਨੂੰ ਗਏ ਆ, ਸਭ ਤੋਂ ਪਹਿਲਾਂ ਹਿਸਾਰ ਵਾਲਾ ਜਿਹੜਾ ਬੈਰੀਕੇਡਿੰਗ ਸੀ, ਉਹ ਅਸੀਂ ਨੌਜਵਾਨਾਂ ਨੇ ਆਪ ਮੈਂ ਮੂਹਰੇ ਕਰਕੇ ਥੋੜਾ। ਇਹ ਨਹੀਂ, ਅਸੀਂ ਵੀ ਨੌਜਵਾਨ, ਅਸੀਂ ਕਾਹਦੇ ਆਗੂ ਆ? ਠੀਕ ਹੈ, ਕੋਈ ਜ਼ਿੰਮੇਵਾਰੀ ਦਿੱਤੀ, ਉਹ ਜ਼ਿੰਮੇਵਾਰੀ ਨਿਭਾ ਰਹੇ ਆ। ਇਹ 'ਚ ਕੋਈ ਵੱਡਾ ਨਹੀਂ, ਛੋਟਾ ਨਹੀਂ, ਜਿੱਥੇ ਲੋੜ ਪਈ ਪਈ ਜਾਵਾਂਗੇ। ਹੁਣ ਜੇ ਚੋਣ ਜਾਬਤਾ ਲੱਗਦਾ ਕਿ ਤਾਂ ਜਿਹੜੇ ਜਥੇਬੰਦੀਆਂ ਨੇ ਸਮਾਂ ਦੇਖ ਕੇ ਕੋਈ ਸ਼ੁਰੂ ਕਰਿਆ ਹੋਊ ਮੂਵਮੈਂਟ, ਤੇ ਉਹਨਾਂ ਉਹੀ ਜਵਾਬ ਦੇ ਸਕਦੇ, ਤਾਂ ਮੇਰੇ ਕੋਲ ਤਾਂ ਕੋਈ ਜਵਾਬ ਨਹੀਂ। ਸਾਡੇ ਇਹ ਤਸ਼ੱਦਦ ਕਰਨਗੇ। ਅਠਾਰਾਂ ਤਰੀਕ ਦੀ ਐਸਕੇਐਮ ਦੀ ਫਿਰ ਮੀਟਿੰਗ ਆ। ਅਸੀਂ ਦੇਖੋ, ਇਹਨਾਂ ਤੇ ਬਾਰਾਂ ਨੂੰ ਤਸ਼ੱਦਦ ਹੋਇਆ, ਤੇਰਾਂ ਨੂੰ, ਚੌਦਾਂ ਦੀ ਮੀਟਿੰਗ ਬੁਲਾ ਲਈ ਜਲੰਧਰ, ਪੰਦਰਾਂ ਦਾ ਕੱਲ੍ਹ ਦਾ ਪ੍ਰੋਗਰਾਮ ਦਿੱਤਾ, ਸੋਲਾਂ ਦਾ ਅੱਜ ਦਾ ਵਾ, ਤੇ ਸਤਾਰਾਂ ਦਾ ਕੱਲ੍ਹ ਦਾ ਦਿਨ ਦੇਖ ਕੇ ਇਹਨਾਂ ਦੀ ਮੀਟਿੰਗ ਦੇਖਣੀ ਹੈ। ਅਠਾਰਾਂ ਦੀ ਐਸਕੇਐਮ ਦੀ ਫਿਰ ਮੀਟਿੰਗ ਆ, ਅਠਾਰਾਂ 'ਚ ਨਹੀਂ ਫਿਰ ਤਿੱਖਾ ਪ੍ਰੋਗਰਾਮ ਸਰਕਾਰ ਦੇ ਖਿਲਾਫ ਦਿੱਤਾ ਜਾਊਗਾ।